ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ। ਇੱਕ ਗੱਲ ਯਾਦ ਕਰਾਉਣਾ ਚਾਹੁੰਦਾ ਮੈਂ ਵੀ ਜਦੋਂ ਕੋਈ ਲਿਖਾਰੀ ਲਿਖੂਗਾ, ਮੇਰਾ ਨਾਂ ਅੱਗ ਬੁਝਾਉਣ ਚ ਆਊਗਾ, ਅੱਗ ਲਾਉਣ ਚ ਨਹੀਂ ਆਊਗਾ।
ਅੱਜ ਅਸੀਂ ਪਹੁੰਚੇ ਹਾਂ Hoshiarpur Focus ਦੀ ਟੀਮ ਸਮੇਤ ਮੁਕੇਰੀਆਂ ਸ਼ੂਗਰ ਮਿੱਲ ਵਿਖੇ, ਜਿੱਥੇ ਕਿ ਕਿਸਾਨਾਂ ਵੱਲੋਂ ਇੱਕ ਵਿਸ਼ਾਲ ਧਰਨਾ ਦਿੱਤਾ ਗਿਆ ਆ। ਤੇ ਕਿਸਾਨਾਂ ਦੇ ਆਗੂ ਨਾਲ ਆਓ ਤੁਹਾਨੂੰ ਰੂਬਰੂ ਕਰਾਈਏ, ਅੱਜ ਇਸ ਧਰਨੇ ਬਾਰੇ ਇਹਨਾਂ ਤੋਂ ਜਾਣਕਾਰੀ ਲਈਏ। ਜੀ ਪ੍ਰਧਾਨ ਜੀ, ਅੱਜ ਜਿਹੜਾ ਧਰਨਾ ਦਿੱਤਾ ਗਿਆ ਮਿੱਲ ਮੂਹਰੇ, ਇਹਨਾਂ ਬਾਰੇ ਕੋਈ ਜਾਣਕਾਰੀ ਦਿਓ ਆਪਣੇ ਦਰਸ਼ਕਾਂ ਨੂੰ।
ਅਸਲ 'ਚ ਮੈਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਸਾਡੀ ਗੱਲ ਸੁਣਨ ਵਾਸਤੇ ਆਏ ਜੇ। ਵਿਸ਼ਾ ਇਹ ਸੀ ਵੀ ਗੰਨੇ ਦੀ ਫਸਲ ਜਿਹੜੀ ਆ, ਉਹ ਇੱਕ ਸਾਲ ਦੀ ਫਸਲ ਆ, ਜਿਹਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਸਾਡੀ ਕਮੇਟੀ ਜਿਹੜੀ ਕਿਸਾਨਾਂ ਦੀ ਤੇ ਸਰਕਾਰ ਦੀ ਬਣੀ ਸੀ ਸਾਡੀਆਂ ਮੁਸ਼ਕਲਾਂ ਸੁਣਨ ਵਾਸਤੇ। ਪਹਿਲਾਂ ਤਾਂ ਵੱਡੀ ਤਰਾਸਦੀ ਇਹ ਰਹੀ ਵੀ ਉਹ ਮੀਟਿੰਗਾਂ ਜਿਹੜੀਆਂ ਸਰਕਾਰ ਨਾਲ ਹੋਣੀਆਂ ਸੀ ਸਾਡੇ ਗੰਨੇ ਨੂੰ ਡਿਵੈਲਪ ਕਰਨ ਵਾਸਤੇ, ਸਾਡੇ ਗੰਨੇ ਦਾ ਰੇਟ ਲੈਣ ਵਾਸਤੇ, ਉਹਦੀਆਂ ਮੀਟਿੰਗਾਂ ਵੀ ਵਿੱਚ ਮਿਸ ਹੋ ਜਾਂਦੀਆਂ ਰਹੀਆਂ। ਜਦੋਂ ਸਮਾਂ ਆ ਗਿਆ ਮਿੱਲਾਂ ਚੱਲਣ ਦਾ, ਉਦੋਂ ਤੱਕ ਸਾਡੀ ਕੋਈ ਮੀਟਿੰਗ ਜਿਹੜੀ ਸਰਕਾਰ ਨਾਲ ਦੁਬਾਰਾ ਨਹੀਂ ਹੋਈ। ਤੇ ਜਦੋਂ ਸਾਡੀ ਉਹਨਾਂ ਨਾਲ ਮੀਟਿੰਗ ਹੁੰਦੀ ਆ, ਅਸੀਂ ਉਹਨਾਂ ਦਾ ਰੇਟ ਦਾ ਮਸਲਾ ਸਾਡਾ ਰੇੜਕਾ ਪੈ ਜਾਂਦਾ ਵੀ ਸਾਡਾ ਰੇਟ ਜਿਹੜਾ ਵਾ ਉਹ ਘੱਟੋ ਘੱਟ ਸਾਡਾ ਲਾਗਤ ਖਰਚਾ ਜਿਹੜਾ ਵਾ 530 ਰੁਪਈਏ ਬਣ ਰਿਹਾ ਤੇ ਸਾਨੂੰ ਤੁਸੀਂ ਕਿੰਨਾ ਦਿੰਦੇ ਹੋ? ਉਹਦੇ ਵਿੱਚ ਕੋਈ ਵੀ ਜਵਾਬ ਜਿਹੜਾ ਸਾਨੂੰ ਸਾਡੇ ਅਧਿਕਾਰੀਆਂ ਨੇ ਨਹੀਂ ਦਿੱਤਾ। ਉਹ ਕਹਿੰਦੇ ਵੀ ਇਹ ਜਿਹੜਾ ਫੈਸਲਾ ਇਹ ਸਰਕਾਰ ਨੇ ਕਰਨਾ ਆ। ਅਸੀਂ ਕਿਹਾ ਜੀ ਸਾਡਾ ਨੋਟੀਫਿਕੇਸ਼ਨ ਜਾਰੀ ਕਰਾਉਣਾ ਤੁਸੀਂ, ਮਿੱਲਾਂ ਕਦੋਂ ਚੱਲਣਗੀਆਂ? ਜਿੰਨਾ ਚਿਰ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ, ਓਨਾ ਚਿਰ ਨਾ ਤਾਂ ਪਰਚੀ ਦੀ ਵੰਡ ਹੁੰਦੀ ਆ, ਨਾ ਹੀ ਪਰਚੀਆਂ ਜਿਹੜੀਆਂ ਕਿਸਾਨਾਂ ਤੱਕ ਜਾਂਦੀਆਂ ਨੇ। ਹੋਇਆ ਕਿ 24 ਤਰੀਕ ਨੂੰ ਸ਼ੂਗਰ ਫੈਡ ਦੀ ਫੇਰ ਮੀਟਿੰਗ ਹੁੰਦੀ ਆ ਚੰਡੀਗੜ੍ਹ ਵਿਖੇ, ਉਹਦੇ ਵਿੱਚ ਨੋਟੀਫਿਕੇਸ਼ਨ ਦੀ ਗੱਲ ਹੁੰਦੀ, ਉਹ ਕਹਿੰਦੇ ਜੀ ਭਗਵੰਤ ਸਿੰਘ ਮਾਨ ਜਿਹੜੇ ਆ ਉਹ ਉਹਦਾ ਅਨਾਉਂਸ ਕਰਨਗੇ ਮਿੱਲਾਂ ਕਦੋਂ ਚੱਲਣੀਆਂ। 26 ਤਰੀਕ ਨੂੰ ਪਨਿਆੜ ਮਿੱਲ ਜਿਹੜੀ ਸਰਕਾਰੀ ਉਹਦਾ ਉਦਘਾਟਨ ਕਰਨ ਆਉਂਦੇ ਆ, ਉੱਥੇ ਕੋਈ ਵੀ ਨੋਟੀਫਿਕੇਸ਼ਨ ਦੀ ਗੱਲ ਨਹੀਂ ਹੁੰਦੀ। ਜਦੋਂ ਪੱਤਰਕਾਰਾਂ ਨੂੰ ਪੁੱਛਦੇ ਆ ਮਿੱਲ ਕਦੋਂ ਚੱਲੂਗੀ, ਕਹਿੰਦੇ ਆ ਜੀ 2-4 ਦਿਨ ਦੇ ਵਿੱਚ ਚੱਲ ਜੂ। ਤੇ ਜਦੋਂ ਸਾਡੇ ਕਿਸਾਨ ਵੀਰੇ ਰੌਲਾ ਪਾਉਂਦੇ ਨੇ ਵੀ ਸਾਨੂੰ ਨੋਟੀਫਿਕੇਸ਼ਨ ਤਾਂ ਅਜੇ ਮਿਲਿਆ ਨਹੀਂ, ਨੋਟੀਫਿਕੇਸ਼ਨ ਸਾਡਾ ਆਇਆ ਨਹੀਂ, ਉਹਦਾ ਜ਼ਿੰਮੇਵਾਰ ਕੌਣ ਆ? ਤੇ ਸ਼ਾਮ ਨੂੰ 8 ਵਜੇ 26 ਤਰੀਕ ਨੂੰ ਉਦਘਾਟਨ ਕਰਨ ਤੋਂ ਬਾਅਦ 'ਚ ਇੱਕ ਲੈਟਰ ਜਿਹੜਾ ਵਾ ਲੋਕਾਂ ਦੇ ਗਰੁੱਪਾਂ 'ਚ ਆਉਂਦਾ ਵੀ ਜਿਹੜਾ ਕੇਨ ਐਕਟ ਆ, ਕੇਨ ਕਮਿਸ਼ਨਰ ਆ, 24 ਤਰੀਕ ਨੂੰ ਅਨਾਉਂਸ ਕਰ ਦਿੰਦਾ ਵੀ 25 ਤਰੀਕ ਨੂੰ ਸਵੇਰੇ ਅਰਲੀ ਮਾਰਨਿੰਗ ਮਿੱਲਾਂ ਚੱਲ ਜਾਣੀਆਂ ਚਾਹੀਦੀਆਂ। ਮੈਂ ਬੇਨਤੀ ਇਹ ਆ ਸਰਕਾਰ ਅਗਾੜੀ ਵੀ ਜੇ ਮਾਨ ਸਾਹਿਬ ਦੀ ਸਰਕਾਰ ਦੇ ਨੁਮਾਇੰਦੇ ਨੂੰ ਇਹ ਨਹੀਂ ਪਤਾ ਜਾਂ ਸਰਕਾਰ ਨੂੰ ਇਹ ਨਹੀਂ ਪਤਾ ਨੋਟੀਫਿਕੇਸ਼ਨ ਕਿੱਦਣ ਦਾ ਜਾਰੀ ਹੋਇਆ ਜਾਂ ਉਹ ਮਿੱਲਾਂ ਨਹੀਂ ਚੱਲੀਆਂ, ਫਿਰ ਉਦਘਾਟਨ ਕਿਹੜੀ ਗੱਲ ਨਾਲ ਕਰ ਗਏ ਉਹ?
ਮੇਰੀ ਬੇਨਤੀ ਆ ਵੀ 5 ਕਿਲੋ ਗੰਨਾ ਸੁੱਟ ਕੇ ਡੂੰਘੇ ਦੇ ਵਿੱਚ ਮੁੜ ਕੇ ਮਿੱਲ ਬੰਦ ਆ ਲਗਾਤਾਰ। ਮਿੱਲਾਂ 9 ਨੇ ਲਗਭਗ ਜਿਹੜੀਆਂ ਸਹਿਕਾਰੀ ਮਿੱਲਾਂ ਨੇ, 7 ਮਿੱਲਾਂ ਕੋਆਪਰੇਟ ਨੇ, ਜਿਹੜੀਆਂ ਪ੍ਰਾਈਵੇਟ ਨੇ, ਇਹਨਾਂ 'ਚੋਂ ਅਜੇ ਤੱਕ ਕੋਈ ਮਿੱਲ ਨਹੀਂ ਚੱਲੀ। ਇਹਦਾ ਮਤਲਬ ਇਹ ਆ ਵੀ ਅਜੇ ਤੱਕ ਮਿੱਲ ਚੱਲਣ ਦਾ ਕੋਈ ਵੀ ਅਸਾਰ ਨਹੀਂ। ਮੇਰੀ ਬੇਨਤੀ ਆ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਲੋਕਾਂ ਨੂੰ ਜਿਹੜੇ ਘਰੀਂ ਬੈਠੇ ਨੇ ਵੀ ਮਿੱਲ ਜੇ ਚਲਾਉਣੀ ਆ ਤੇ ਸਾਨੂੰ ਇੱਥੇ ਬੈਠਣਾ ਪਊਗਾ ਦਰੀ ਦੇ ਉੱਤੇ, ਸਾਨੂੰ ਆਪਣੇ ਹੱਕ ਲੈਣ ਵਾਸਤੇ ਸਰਕਾਰ ਨਾਲ ਲੜਨਾ ਪਊਗਾ। ਕੱਲ੍ਹ ਤੱਕ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਜੇ 27 ਤਰੀਕ ਤੱਕ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ, ਮਿੱਲਾਂ ਦੀਆਂ ਪਰਚੀਆਂ ਨਹੀਂ ਆਉਂਦੀਆਂ, ਓਨਾ ਚਿਰ ਤੱਕ ਅਸੀਂ ਵੇਟ ਕਰਾਂਗੇ, ਨਹੀਂ 27 ਤਰੀਕ ਨੂੰ ਮੁਕੇਰੀਆਂ ਮਿੱਲ ਗੇਟ 'ਤੇ ਆਵਾਂਗੇ ਅਤੇ ਅਸੀਂ ਇੱਕ ਸਾਈਡ 'ਤੇ ਬੈਠਾਂਗੇ, ਸਾਡੀ ਸਰਕਾਰ ਗੱਲ ਸੁਣੇ। ਪਰ ਅਜੇ ਤੱਕ ਸਰਕਾਰ ਨੇ ਸਾਡੀ ਗੱਲ ਨਹੀਂ ਸੁਣੀ। ਹੁਣ 2 ਤੋਂ 2:30 ਦਾ ਸਮਾਂ ਹੋ ਚੁੱਕਿਆ, ਸਾਨੂੰ ਮਜਬੂਰਨ ਜਿਹੜਾ ਵਾ ਇੱਕ ਸਾਈਡ ਜਿਹੜੀ ਆ ਇਹ ਬੰਦ ਕਰਨੀ ਪਊਗੀ, ਜਿਹਦੀ ਸਾਰੀ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਆ। ਅਸੀਂ ਆਨੇ ਆ ਵੀ ਫੋਨ ਕਾਲ ਇੱਕ ਕਰੇ ਸੀਐਮ ਸਾਹਿਬ ਤੇ ਸਾਰਾ ਸਾਰਾ ਮਸਲਾ ਹੱਲ ਹੋ ਜਾਂਦਾ। ਤੇ ਜੋ ਸੀਐਮ ਸਾਹਿਬ ਨੂੰ ਸਾਡੇ ਮਸਲੇ ਦਾ ਪਤਾ ਨਹੀਂ, ਸਾਡੇ ਮਸਲੇ ਤਾਂ ਕਿਸਾਨਾਂ ਨੇ ਦੱਸਣੇ ਆ, ਤੇ ਜੇ ਕਿਸਾਨਾਂ ਨਾਲ ਉਹਨਾਂ ਗੱਲ ਹੀ ਨਹੀਂ ਕਰਨੀ ਤੇ ਫਿਰ ਇਹਦਾ ਮਤਲਬ ਇਹ ਆ ਕਿ ਸਰਕਾਰ ਹਰ ਫਰੰਟ ਤੇ ਫੇਲ ਆ। ਤੇ ਬਿਨਾਂ ਗੱਲ ਤੋਂ ਜਿਹੜਾ ਵੱਡਾ ਕਰਨਾ ਇਹਨਾਂ ਨੇ ਇਸ ਆਪਣੀ ਗੱਲ ਨੂੰ, ਉਹ ਜਿਹੜਾ ਵਾ।
ਪ੍ਰਧਾਨ ਜੀ, ਆਪਣਾ 25 ਤਰੀਕ ਦਾ ਅਨਾਉਂਸ ਕੀਤਾ ਗਿਆ ਕਿ 25 ਤਰੀਕ ਨੂੰ ਮਿੱਲਾਂ ਚਾਲੂ ਹੋ ਜਾਣਗੀਆਂ, ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ, ਸੋ ਮਿੱਲਾਂ ਨਹੀਂ ਚਾਲੂ ਹੋਈਆਂ, ਉਹਦੇ ਬਾਰੇ ਕੀ ਹੈ?
ਅਸੀਂ ਤਾਂ ਉਹੀ ਬੇਨਤੀ ਕਰ ਰਹੇ ਹਾਂ ਵੀ ਨੋਟੀਫਿਕੇਸ਼ਨ 24 ਰਾਤ ਨੂੰ ਸ਼ਾਮ ਨੂੰ ਜਾਰੀ ਹੋ ਜਾਂਦਾ ਆ ਤੇ 26 ਨੂੰ ਮਾਨ ਸਾਹਿਬ ਆਉਂਦੇ ਆ ਉਦਘਾਟਨ ਕਰਨ ਵਾਸਤੇ ਮਿਲਦਾ, ਕਿਸੇ ਨੂੰ ਕੋਈ ਪਰਚੀ ਮਿਲਦੀ ਨਹੀਂ। ਇਹਦਾ ਮਤਲਬ ਇਹ ਆ ਵੀ ਇਹਨਾਂ ਦੇ ਵਿੱਚ ਕੋਈ ਵੀ ਤਾਲਮੇਲ ਨਹੀਂ, ਨਾ ਸਰਕਾਰ ਦੇ ਵਿੱਚ ਨਾ ਅਧਿਕਾਰੀਆਂ ਦੇ ਵਿੱਚ। ਇਹਦੀ ਸੀਐਮ ਸਾਹਿਬ ਨੂੰ ਜਾਂਚ ਕਰਨੀ ਚਾਹੀਦੀ ਆ ਵੀ ਘੱਟੋ ਘੱਟ ਸਰਕਾਰੀ ਮਿੱਲਾਂ ਤੇ ਚੱਲ ਜਾਣੀਆਂ ਚਾਹੀਦੀਆਂ ਸੀ। ਕਿਉਂ ਨਹੀਂ ਤਲਬ ਕਰਦੇ ਕੇਨ ਕਮਿਸ਼ਨਰ ਨੂੰ ਉੱਥੇ? ਕਿਉਂ ਨਹੀਂ ਕਰਦੇ ਵੀਸੀ ਜਿਹੜਾ ਵਾ ਖੇਤੀਬਾੜੀ ਦਾ, ਉਹਨੂੰ ਤਲਬ ਕਰਦੇ? ਭਈ ਅਸੀਂ ਤਾਂ ਕਿਹਾ ਸੀ 24 ਤਰੀਕ।
ਕਾਰਵਾਈ ਹੈਗੀ ਹੈ ਤੇ ਜਾਂ ਕਾਗਜ਼ੀ ਕਾਰਵਾਈ ਹੈ ਖਾਲੀ ਨੋਟੀਫਿਕੇਸ਼ਨ?
ਸਿਰਫ ਕਾਗਜ਼ੀ ਕਾਰਵਾਈ ਲੱਗ ਰਹੀ ਆ, ਕਿਉਂਕਿ ਕੱਲ ਸ਼ਾਮ ਨੂੰ ਨੋਟੀਫਿਕੇਸ਼ਨ ਲੋਕਾਂ ਦੇ ਗਰੁੱਪਾਂ ਦੇ ਵਿੱਚ ਆਇਆ, ਲੋਕਾਂ ਦੇ ਫੋਨਾਂ ਦੇ ਵਿੱਚ ਆਇਆ। ਤੇ ਜੇ ਵਾਕਿਆ ਹੀ ਸਰਕਾਰ ਸੁਹਿਰਦ ਸੀ, ਇਹ ਪਹਿਲੀ ਸਰਕਾਰ ਆ ਜਿਹੜੀ ਉਦਘਾਟਨ ਕਰਨ ਤੇ ਆ ਗਈ ਪਰ ਨੋਟੀਫਿਕੇਸ਼ਨ ਲੋਕਾਂ ਤੱਕ ਨਹੀਂ ਪਹੁੰਚਿਆ। ਇਹਦੇ ਵਿੱਚ ਕਮੀ ਕਿੱਥੇ ਰਹਿ ਗਈ ਆ? ਇਹ ਮਾਨ ਸਰਕਾਰ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਆ ਤੇ ਲੋਕਾਂ ਨਾਲ ਜਿਹੜੀ ਆ ਉਹਦਾ ਜਵਾਬਦੇਹ ਹੋਣਾ ਚਾਹੀਦਾ।
ਜੇ ਤੁਹਾਡਾ ਮਕਸਦ ਅੱਜ ਵੀ ਕਾਮਯਾਬ ਨਹੀਂ ਹੁੰਦਾ, ਤੁਹਾਡੀ ਅਗਲੀ ਰਣਨੀਤੀ ਕੀ ਹੈ?
ਅਸੀਂ ਤਾਂ ਸਰਕਾਰ ਨੂੰ ਪਹਿਲਾਂ ਦੱਸਿਆ ਹੋਇਆ ਵੀ ਅਸੀਂ ਕਿਸੇ ਨੂੰ ਤੰਗ ਕਰਨ ਇੱਥੇ ਨਹੀਂ ਆਏ। ਸਾਡਾ ਸਿਰਫ ਮਕਸਦ ਇਹ ਆ ਵੀ ਆਪਣੀ ਗੱਲ ਸਰਕਾਰ ਤੱਕ ਪਹੁੰਚਾਉਣੀ। ਸਰਕਾਰ ਸਾਡੀ ਗੱਲ ਸੁਣ ਲਵੇ, ਅਸੀਂ ਘਰ ਨੂੰ ਚਲੇ ਜਾਂਦੇ ਹਾਂ। ਲੋਕਾਂ ਦੀ ਜੇ ਫਸਲ ਪੱਕੀ ਨਹੀਂ ਤੇ ਸਰਕਾਰ ਦੱਸ ਦੇ ਵੀ ਤੁਹਾਡੀ ਫਸਲ ਜੇ ਕੱਚੀ ਆ, ਜਵਾਬਦੇਹ ਤਾਂ ਸਰਕਾਰ ਆ। ਜੇ ਪ੍ਰਾਈਵੇਟ ਮਿਲਰ ਪਰਚੀਆਂ ਨਹੀਂ ਛੱਡ ਰਹੇ ਜਾਂ ਗੇਟ ਨਹੀਂ ਖੋਲ੍ਹਦੇ ਜਾਂ ਉਹ ਕਹਿੰਦੇ ਵੀ ਆਪਾਂ ਮਿੱਲ ਨਹੀਂ ਚਲਾਉਣੀ, ਤੇ ਪੇਚ ਕਿੱਥੇ ਫਸਿਆ ਆ? ਘੱਟੋ ਘੱਟ 9 ਮਿੱਲਾਂ ਤੇ ਪੰਜਾਬ ਦੀਆਂ ਚੱਲਦੀਆਂ ਜਿਹੜੀਆਂ ਸਹਿਕਾਰੀ ਸੀਗੀਆਂ, ਉਹ ਵੀ ਨਹੀਂ ਚੱਲੀਆਂ। ਸਾਡਾ ਸਵਾਲ ਸਿੱਧੇ ਦਾ ਸਿੱਧਾ ਪੰਜਾਬ ਸਰਕਾਰ ਨੂੰ ਇਹ ਆ ਵੀ ਤੁਸੀਂ ਨਾਕਾਮ ਹੋ ਹਰ ਮਹਾਜ ਦੇ ਉੱਤੇ, ਤੁਸੀਂ ਮਿੱਲਾਂ ਚਲਾਓ, ਲੋਕਾਂ ਦੀ ਫਸਲ ਜਾਵੇ, ਉੱਥੇ ਲੋਕਾਂ ਕਣਕ ਬੀਜਣੀ ਆ, ਹੋਰ ਵੀ ਕਈ ਕੰਮ ਕਾਰ ਵਿਹਾਰ ਕਰਨੇ ਨੇ। ਜਿੰਨਾ ਚਿਰ ਉਹ ਫਸਲ ਨਾ ਗਈ ਤੇ ਜਿਹੜਾ ਸਾਲ ਸਾਡਾ ਹੋ ਗਿਆ ਗੰਨਾ ਬੀਜੇ ਨੂੰ, ਉਹਦਾ ਨੁਕਸਾਨ ਜਿਹੜਾ ਬਹੁਤ ਵੱਡਾ ਸਰਕਾਰ ਦਾ।
ਪ੍ਰਧਾਨ ਜੀ, ਪਰ ਪੰਜਾਬ ਸਰਕਾਰ ਨੇ ਐਲਾਨ ਕੀਤਾ ਹੋਇਆ ਸੀ ਕਿ ਸਾਡੇ ਰਾਜ ਦੇ ਵਿੱਚ ਕਿਸਾਨ ਨੂੰ ਕਦੀ ਵੀ ਰੋਡ 'ਤੇ ਧਰਨਾ ਨਹੀਂ ਕਰਨਾ ਪਏਗਾ। ਇਹ ਜਿੰਨੀ ਵਾਰੀ ਵੀ ਗਿੰਨ ਮਿੱਲ ਚਾਲੂ ਕਰਨੀ ਆ, ਉਸ ਟਾਈਮ ਵੀ ਤੁਹਾਨੂੰ ਧਰਨਾ ਪ੍ਰਦਰਸ਼ਨ ਕਰਨਾ ਪੈਂਦਾ, ਪੈਸੇ ਲੈਣ ਦੀ ਖਾਤਰ ਵੀ ਤੁਹਾਨੂੰ ਧਰਨਾ ਪ੍ਰਦਰਸ਼ਨ ਕਰਨਾ ਪੈਂਦਾ। ਇਹ ਕੀ ਸਿਲਸਿਲਾ ਹੈਗਾ ਇਹਦੇ ਬਾਰੇ?
ਇਹੀ ਤਾਂ ਸਵਾਲ ਅਸੀਂ ਮਾਨ ਸਾਹਿਬ ਨੂੰ ਪੁੱਛਦੇ ਹਾਂ ਵੀ ਇੱਕ ਪਾਸੇ ਤੁਸੀਂ ਕਹਿੰਦੇ ਧਰਨੇ ਦੀ ਲੋੜ ਨਹੀਂ ਪੈਣੀ, ਦੂਸਰੇ ਪਾਸੇ ਸਾਡੀ ਫਸਲ ਪੱਕੀ ਪਈ ਆ, ਤੇ ਜਿੱਦਣ ਤੁਸੀਂ ਉਦਘਾਟਨ ਕਰਨ ਆਉਂਦੇ ਹੋ ਪਨਿਆੜ ਮਿੱਲ ਦਾ, ਤੇ ਸਾਡੇ ਆਗੂ ਜਿਹੜੇ ਆ ਚੁੱਕ ਚੁੱਕ ਕੇ ਤੁਸੀਂ ਥਾਣਿਆਂ ਦੇ ਵਿੱਚ ਦੇ ਦਿੱਤੇ, ਸਿਰਫ ਇਸ ਕਰਕੇ ਵੀ ਉਹ ਸਵਾਲ ਨਾ ਪੁੱਛ ਸਕਣ ਭਈ ਉਦਘਾਟਨ ਕਿਹੜੀ ਗੱਲ ਦਾ ਕੀਤਾ, ਟਰਾਲੀ ਤੇ ਤੁਸੀਂ ਇੱਕ ਨਹੀਂ ਇੱਥੇ ਸੱਦੀ। ਸਾਡੀ ਵੀ ਇਹੋ ਬੇਨਤੀ ਆ ਮਾਨ ਸਾਹਿਬ, ਤੁਸੀਂ ਲੋਕਾਂ ਦੇ ਵਿੱਚ ਲੋਕਾਂ ਦੇ ਦੁਆਰਾ ਬਣਾਏ ਹੋਏ ਮੁੱਖ ਮੰਤਰੀ ਹੋ, ਧਰਨਿਆਂ 'ਚੋਂ ਨਿਕਲੇ ਹੋ ਤੁਸੀਂ, ਸਾਰੀ ਪਾਰਟੀ ਤੁਹਾਡੀ ਧਰਨਿਆਂ 'ਚੋਂ ਨਿਕਲੀ ਆ, ਤੇ ਜੇ ਅਸੀਂ ਐਸੇ ਧਰਨੇ ਦਾ ਐਲਾਨ ਕਰਦੇ ਹਾਂ ਵੀ ਲੋਕਾਂ ਦੇ 61 ਰੁਪਈਏ ਉਹਨਾਂ ਦੇ ਖਾਤਿਆਂ 'ਚ ਪਾ ਦਿੱਤੇ ਜਾਣ, ਤੇ ਤੁਹਾਡੇ MLA ਕਹਿੰਦੇ ਨੇ ਵੀ ਤੁਸੀਂ ਰਾਜਨੀਤੀ ਨਾ ਕਰੋ, ਤਾਂ ਤੁਸੀਂ ਕਹਿੰਦੇ ਹੋ ਰਾਜਨੀਤੀ ਨਾ ਕਰੋ, ਤੇ ਜੇ ਪੈਸੇ ਮੰਗਣਾ ਰਾਜਨੀਤੀ ਆ, ਆਪਣਾ ਹੱਕ ਲੈਣਾ ਰਾਜਨੀਤੀ ਆ, ਤੇ ਫਿਰ ਉਹ ਰਾਜਨੀਤੀ ਅਸੀਂ ਕਰ ਰਹੇ ਹਾਂ। ਅਸੀਂ ਬੈਠੇ ਹਾਂ, ਅਸੀਂ ਆਹੁੰਦੇ ਹਾਂ ਵੀ ਸਾਨੂੰ ਨਾ ਬਾਲੋ, ਕੋਈ ਦਿੱਕਤ ਨਹੀਂ। ਜੇ ਤੁਹਾਨੂੰ ਪਰੇਸ਼ਾਨੀ ਆ ਕਿਸਾਨਾਂ ਨਾਲ ਬੈਠਣ ਦੀ, ਕੋਈ ਦਿੱਕਤ ਨਹੀਂ, ਤੁਸੀਂ ਸਿਰਫ ਅਨਾਉਂਸ ਕਰ ਦਿਓ ਉੱਥੋਂ ਵੀ ਮਿੱਲਾਂ ਦੇ ਉੱਤੇ ਕਾਰਵਾਈ ਕਰੋ। ਜਿਹੜੇ GM ਸਾਹਿਬਾਂ ਨੇ ਮਿੱਲਾਂ ਨਹੀਂ ਚਲਾਈਆਂ, ਕੇਨ ਕਮਿਸ਼ਨਰ ਸਾਹਿਬ ਨੇ ਆਪਣਾ ਜਿਹੜਾ ਨੋਟੀਫਿਕੇਸ਼ਨ ਲੋਕਾਂ ਤੱਕ ਨਹੀਂ ਪਹੁੰਚਾਇਆ ਜਾਂ ਉਹਨਾਂ GM ਤੱਕ ਨਹੀਂ ਪਹੁੰਚਾ, ਤੇ ਕਾਰਵਾਈ ਤੇ ਸਰਕਾਰ ਨੇ ਕਰਨੀ ਆ। ਸਾਡੀ ਸਿਰਫ ਇੰਨੀ ਬੇਨਤੀ ਆ ਵੀ ਸਾਨੂੰ ਹਰਾਸ ਨਾ ਕਰੋ। ਅਸੀਂ ਵੀ ਮਜਬੂਰ ਹੋ ਕੇ ਇਸ ਰੋਡ 'ਤੇ ਬੈਠੇ ਹਾਂ। ਸਾਡੀ ਮਜਬੂਰੀ ਦਾ ਫਾਇਦਾ ਲੋਕ ਨਾ ਚੁੱਕਣ, ਸਰਕਾਰ ਨਾ ਚੁੱਕੇ, ਮਿੱਲਾਂ ਨਾ ਚੁੱਕਣ। ਇਸ ਕਰਕੇ ਜਿੱਥੇ ਵੀ ਲੜਾਈ ਹੈਗੀ ਆ, ਉਹਨੂੰ ਢੰਗ ਨਾਲ ਲੜਿਆ ਜਾ ਰਿਹਾ ਸਾਡੇ ਵੱਲੋਂ, ਪਰ ਸਰਕਾਰ ਸਾਡੇ ਨਾਲ ਢੰਗ ਨਾਲ ਗੱਲ ਨਹੀਂ ਕਰਨਾ ਚਾਹੁੰਦੀ। ਜੇ ਧਰਨਾ ਅਗਾੜੀ ਵੱਧਦਾ ਜਾਂ ਇਹਦੇ ਦਿਨ ਲੱਗਦੇ ਨੇ, ਸਾਰੀ ਦੀ ਸਾਰੀ ਸਰਕਾਰ ਦੀ ਜ਼ਿੰਮੇਵਾਰੀ ਹੈ ਜੀ।
ਕੀ ਪੰਜਾਬ ਸਰਕਾਰ ਦੇ ਹੁੰਦਿਆਂ ਕਿਸਾਨ ਦਾ ਨੁਕਸਾਨ ਨਹੀਂ ਹੋ ਰਿਹਾ? ਗੰਨਾ ਚੱਕ ਨਹੀਂ ਰਹੀ, ਖੇਤ ਵਿਹਲੇ ਨਹੀਂ ਹੋ ਰਹੇ, ਉੱਪਰ ਕਣਕ ਦਾ ਸੀਜ਼ਨ ਹੈ, ਜੇ ਕਣਕ ਦੇ ਟਾਈਮ ਸਿਰ ਗੰਨਾ ਨਹੀਂ ਵਿਕੇਗਾ ਤੇ ਕਣਕ ਨਹੀਂ ਬੀਜੇ ਜਾਣਗੇ, ਉਹਦੇ ਬਾਰੇ ਕੀ ਨੁਕਸਾਨ ਹੈ ਇਹਦਾ?
ਸਾਡਾ ਇਹੋ ਹੀ ਸਵਾਲ ਆ ਵੀ ਜੇ ਇੱਕ ਤਾਂ ਪਹਿਲਾਂ ਗੰਨਾ ਮਾਰਿਆ ਗਿਆ ਸਾਡਾ, ਜੇ ਉਹ 10-20 ਹਜ਼ਾਰ ਦਾ ਸਾਡੇ ਖੇਤ ਦੇ ਵਿੱਚ ਪਿਆ, ਅਸੀਂ ਉਹ ਕਹਿੰਦੇ ਇਕੱਠਾ ਕਰਕੇ ਇਸ ਮਿੱਲ ਨੂੰ ਦੇ ਦਈਏ ਜਾਂ ਸਰਕਾਰੀ ਨੂੰ ਦੇ ਦਈਏ, ਸਾਡੀ ਜਿਹੜੀ ਆ ਪੈਲੀ ਖਾਲੀ ਹੋ ਜਾਵੇ, ਘੱਟੋ ਘੱਟ ਕਣਕ ਖਾਣ ਜੋਗੀ ਲੋਕਾਂ ਦੇ ਘਰਾਂ 'ਚ ਆ ਜੂਗੀ। ਇੱਥੇ ਤੇ ਹੁਣ ਇਹ ਹਾਲਾਤ ਬਣ ਗਏ ਨੇ ਵੀ ਜਿੱਥੇ ਹੜ੍ਹ ਆਏ, ਝੋਨਾ ਮਰਿਆ, ਉੱਥੇ ਤਾਂ ਲੋਕਾਂ ਨੇ ਕਣਕ ਬੀਜ ਲਈ, ਤੇ ਜਿੱਥੇ ਕਮਾਦ ਖਲੋਤਾ ਆ, ਉਹਨੂੰ ਵੱਢ ਕੇ ਕਿੱਥੇ ਸੁੱਟਣਾ? ਨਾ ਕਿਸਾਨ ਸੜਕ 'ਤੇ ਸੁੱਟਣ ਜੋਗਾ, ਨਾ ਉਹਨੂੰ ਮਿੱਲ 'ਚ ਲਿਜਾਣ ਜੋਗਾ, ਜਿੰਨੇ ਚਿਰ ਮਿੱਲ ਨਹੀਂ ਚੱਲਦੀ। ਇਹਦੀ ਸਾਰੀ ਦੀ ਸਾਰੀ ਜਵਾਬਦੇਹੀ ਪੰਜਾਬ ਸਰਕਾਰ ਦੀ ਆ। ਇਹਨਾਂ ਨੂੰ ਬੇਨਤੀ ਕਰਦੇ ਆ ਤੁਹਾਡੇ ਮਾਧਿਅਮ ਰਾਹੀਂ ਵੀ ਮਿੱਲਾਂ ਚਲਾਓ, ਘੱਟੋ ਘੱਟ ਜਿੱਥੇ ਗੰਨਾ ਮਰ ਗਿਆ ਜਾਂ ਰਿੱਬ ਚੜ੍ਹ ਗਈ ਆ, ਉੱਥੋਂ ਗੰਨਾ ਕੱਟ ਕੇ ਥੱਲੇ ਜੇ ਪੈਲੀਆਂ ਪੱਧਰੀਆਂ ਕਰਨ ਵਾਲੀਆਂ ਦਰਿਆਵਾਂ ਦੇ ਲਾਗੇ, ਤੇ ਕਿਸਾਨਾਂ ਦਾ ਬਾਂਹ ਫੜੋ। ਇੱਦਾਂ ਵਾਅਦੇ ਕੀਤਿਆਂ ਜਾਂ ਵੱਡੇ ਵੱਡੇ ਹੋਰਡਿੰਗ ਲਾਇਆ ਜਿਹੜਾ ਵਾ, ਉਹ ਗੱਲ ਨਹੀਂ ਬਣਨੀ। ਜ਼ਮੀਨੀ ਪੱਧਰ ਤੇ ਤੁਹਾਨੂੰ ਆਉਣਾ ਪਊ। ਜੇ ਤੁਸੀਂ ਨਾ ਆਏ ਤੇ ਕਿਸਾਨ ਜਿਹੜੇ ਆ, ਮਜ਼ਦੂਰ ਜਿਹੜੇ ਆ, ਵੇਖ ਰਹੇ ਆ, ਇਹਦਾ ਖਮਿਆਜਾ ਤੁਹਾਨੂੰ 2027 ਦੇ ਵਿੱਚ ਜ਼ਰੂਰ ਭੁਗਤਣਾ ਪਊਗਾ। ਮੇਰੀ ਬੇਨਤੀ ਆ ਵੀ ਸਾਡਾ ਜਿਹੜਾ ਮਸਲੇ ਦਾ ਹੱਲ ਉਹ ਸਰਕਾਰ ਜ਼ਰੂਰ ਕਰੇ।
ਅੱਜ ਜਿਹੜਾ ਧਰਨਾ ਚੱਲ ਰਿਹਾ ਖੰਡ ਮਿੱਲ ਵਿਖੇ, ਉਹਦੇ ਬਾਰੇ ਦੋ ਗੱਲਾਂ ਦੱਸਿਓ, ਚਾਨਣਾ ਪਾਇਓ ਆਪਣੇ ਕੋਲ।
ਅੱਜ ਅਸੀਂ ਸ਼ੂਗਰ ਮਿੱਲ ਮੁਕੇਰੀਆਂ ਦੇ ਸਾਹਮਣੇ ਸੜਕ ਦੇ ਵਿੱਚ ਜਿਹੜਾ ਧਰਨਾ ਲਾਇਆ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਮੀਟਿੰਗ ਜਿਹੜੀ ਆ, ਉਹ 24 ਤਰੀਕ ਨੂੰ ਅਖਬਾਰ ਦੇ ਵਿੱਚ ਖਬਰ ਰਾਹੀਂ ਪ੍ਰਸਾਰਿਤ ਹੋਈ ਸੀ ਕਿ ਜੇ ਸਰਕਾਰ ਨੇ ਮਿੱਲਾਂ ਨਾ ਚਲਾਈਆਂ ਤੇ ਅਸੀਂ ਜਿਹੜਾ ਫਿਰ ਸੜਕਾਂ ਤੇ ਆਵਾਂਗੇ। ਗੰਨਾ ਜਿਹੜਾ ਉਹ ਨਵੰਬਰ ਦੇ ਪਹਿਲੇ ਹਫ਼ਤੇ ਜਿਹੜਾ ਉਹ ਪੱਕ ਕੇ ਤਿਆਰ ਹੋ ਜਾਂਦਾ। ਭਗਵੰਤ ਮਾਨ ਸਰਕਾਰ ਨੇ ਇਹੋ ਜਿਹੇ ਬਹੁਤ ਸਾਰੇ ਦਮਗੜੇ ਮਾਰੇ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਏਗੀ, ਪਰ ਨਵੰਬਰ ਮਹੀਨਾ ਜਿਹੜਾ ਉਹ ਪੂਰੀ ਤਰ੍ਹਾਂ ਖਤਮ ਹੋਣ ਵਾਲਾ। ਅੱਜ 27 ਨਵੰਬਰ ਹੈ, 3 ਦਿਨ ਬਾਕੀ ਹੈ, ਦਸੰਬਰ ਮਹੀਨਾ ਚੜ੍ਹ ਜਾਂਦਾ। ਕਿਸਾਨਾਂ ਦੀ ਇੰਨੀ ਜ਼ਿਆਦਾ ਖੱਜਲ ਖੁਆਰੀ ਹੈ ਕਿ ਅਜੇ ਤੱਕ ਵੀ ਜਿਹੜੀਆਂ ਮਿੱਲਾਂ, ਉਹਨਾਂ ਨੂੰ ਚੱਲਣ ਦਾ ਜਿਹੜਾ ਇਹਨਾਂ ਨੇ ਨੋਟੀਫਿਕੇਸ਼ਨ ਕੀਤਾ 25 ਤਰੀਕ ਦਾ, ਉਸ ਤੋਂ ਬਾਅਦ ਕੋਈ ਵੀ ਫੈਕਟਰੀ, ਨਾ ਸਰਕਾਰੀ ਤੇ ਨਾ ਹੀ ਪ੍ਰਾਈਵੇਟ, ਹਜੇ ਹਰਕਤ ਵਿੱਚ ਨਹੀਂ ਆਈ ਕਿ ਅਸੀਂ ਮਿੱਲਾਂ ਚਲਾ ਕੇ ਤੇ ਕਿਸਾਨਾਂ ਨੂੰ ਜਿਹੜੀ ਡਿਮਾਂਡ ਸਲਿੱਪ ਦੇਈਏ, ਜਿਹਦੇ ਤੇ ਉਹ ਗੰਨਾ ਲੈ ਕੇ ਮਿੱਲ ਦੇ ਵਿੱਚ ਆਉਣ। ਅੱਜ ਤੋਂ ਵੀ ਜੇ ਆਰਡਰ ਕਰਦੇ ਮਿੱਲਾਂ ਨੂੰ ਚਲਾਉਣ ਵਾਸਤੇ, ਤਾਂ ਵੀ 4 ਤੋਂ 5 ਦਿਨ ਜਿਹੜੇ ਆ ਉਹ ਨਿਕਲ ਜਾਣਗੇ। ਸੋ ਸਰਕਾਰ ਦੀ ਇਹ ਢਿੱਲੀ ਕਾਰਗੁਜ਼ਾਰੀ ਦੇਖ ਕੇ ਕਿਸਾਨਾਂ ਨੂੰ ਜਿਹੜਾ ਉਹ ਸੜਕ ਦੇ ਉੱਤੇ ਆਉਣਾ ਪਿਆ।
ਨੋਟੀਫਿਕੇਸ਼ਨ ਜਾਰੀ ਹੋਇਆ 25 ਤਰੀਕ ਦਾ, ਮਿੱਲਾਂ ਫੇਰ ਵੀ ਚਾਲੂ ਨਹੀਂ ਹੋਈਆਂ, ਉਹ ਕੀ ਕਾਰਨ ਵਜ੍ਹਾ?
ਸਾਡੇ ਮੁਤਾਬਕ ਜਿਹੜਾ ਉਹ ਨੋਟੀਫਿਕੇਸ਼ਨ ਆ, ਉਹ ਇੱਕ ਕਾਗਜ਼ ਹੈ, ਕਿਉਂਕਿ ਸਰਕਾਰ ਨੋਟੀਫਿਕੇਸ਼ਨ ਕਰੇ ਤੇ ਪ੍ਰਾਈਵੇਟ ਤੇ ਸਰਕਾਰੀ ਮਿੱਲਾਂ ਦੇ ਨਾਲ ਇਹੋ ਜਿਹਾ ਕੋਈ ਤਾਲਮੇਲ ਨਾ ਹੋਵੇ ਕਿ ਉਹ ਕਿਸਾਨਾਂ ਨੂੰ ਡਿਮਾਂਡ ਸਲਿੱਪ ਦੇਣ ਕਿ ਤੁਸੀਂ ਗੰਨਾ ਲੈ ਕੇ ਆਓ। ਕਿਤੇ ਵੀ ਪੰਜਾਬ ਦੇ ਵਿੱਚ ਕੋਈ ਵੀ ਫੈਕਟਰੀ ਜਿਹੜੀ ਆ ਉਹ ਚੱਲਣ ਲਈ ਤਿਆਰ ਨਹੀਂ। ਅਗਰ ਜੇ ਹੈ ਤਾਂ 25 ਤਰੀਕ ਤੋਂ ਬਾਅਦ ਅੱਜ 27 ਤਰੀਕ ਤੱਕ ਜੇ ਕਿਸੇ ਵੀ ਮਿੱਲ ਨੇ ਕੋਈ ਪਰਚੀ ਡਿਲੀਵਰ ਕੀਤੀ ਕਿਸਾਨਾਂ ਨੂੰ ਤੇ ਸਰਕਾਰ ਦੱਸ ਦੇ। ਇਸ ਮਜਬੂਰੀ ਕਰਕੇ ਜਿਹੜਾ ਉਹ ਸੜਕ ਦੇ ਉੱਤੇ ਆਏ ਆ। ਨੋਟੀਫਿਕੇਸ਼ਨ ਜਿਹੜਾ ਉਹ ਸਿਰਫ ਕਹਿਣ ਵਾਸਤੇ ਹੈ। ਬਹੁਤ ਵੱਡੇ ਘਪਲੇ ਆ ਇਹਨਾਂ ਚੀਜ਼ਾਂ ਦੇ ਵਿੱਚ। ਸਰਕਾਰ ਦੀਆਂ ਮਿੱਲਾਂ ਜਿਹੜੀਆਂ ਉਹ 5 ਕਿਲੋ ਖੰਡ ਜਿਹੜੀ ਉਹ ਕੱਢਦੀਆਂ 1 ਕੁਆਂਟਲ ਗੰਨੇ ਚੋਂ, ਤੇ ਜਿਹੜੀਆਂ ਪ੍ਰਾਈਵੇਟ ਮਿੱਲਾਂ ਉਹ 10 ਕਿਲੋ ਖੰਡ ਕੱਢ ਰਹੀਆਂ। ਸਰਕਾਰ ਪਹਿਲਾਂ ਇਸ ਗੱਲ ਨੂੰ ਦੱਸੇ ਵੀ 1 ਕੁਆਂਟਲ ਗੰਨਾ ਪੀੜਨ ਪਿੱਛੇ ਸਰਕਾਰ ਜਿਹੜਾ 200 ਰੁਪਈਏ ਦਾ ਘਾਟਾ ਖਾ ਰਹੀ ਹੈ 1 ਕੁਆਂਟਲ ਗੰਨਾ ਪੀੜਨ ਪਿੱਛੇ। ਸੋ ਸਰਕਾਰ ਦੀ ਇੰਨੀ ਢਿੱਲੀ ਕਾਰਗੁਜ਼ਾਰੀ ਜਾਂ ਇਹ ਚੀਜ਼ਾਂ ਜਿਹੜੀਆਂ ਉਹਨਾਂ ਤੋਂ ਪੂਰੀ ਤਰ੍ਹਾਂ ਉਹ ਵਰਕਿੰਗ ਜਿਹੜਾ ਆਪਣਾ ਕੰਮ ਜਿਹੜਾ ਉਹ ਨਹੀਂ ਲੈਣਾ। ਸਰਕਾਰ ਇਹਨਾਂ ਚੀਜ਼ਾਂ ਤੇ ਕਦੋਂ ਧਿਆਨ ਦੇਵੇਗੀ ਕਿ ਸਰਾਸਰ ਘਾਟਾ ਜਿਹੜਾ ਆਪਣੇ ਆਪ ਨੂੰ ਪਵਾ ਕੇ ਤੇ ਖੱਜਲ ਖੁਆਰੀ ਜਿਹੜੀ ਹੈ ਉਹ ਕਿਸਾਨਾਂ ਦੀ ਹੋ ਰਹੀ ਹੈ।
ਅੱਜ ਅਗਰ ਧਰਨੇ ਦੌਰਾਨ ਤੁਹਾਡੀ ਕੋਈ ਮੰਗ ਸਰਕਾਰ ਨਹੀਂ ਪੂਰੀ ਕਰਦੀ ਤਾਂ ਅਗਲਾ ਕਦਮ ਤੁਹਾਡਾ ਕੀ ਹੋਵੇਗਾ?
ਜੇਕਰ ਸਰਕਾਰ ਕੋਈ ਵੀ ਮੰਗ ਪੂਰੀ ਨਹੀਂ ਕਰਦੀ, ਇਹ ਜਿਹੜੇ ਰੋਸ ਪ੍ਰਦਰਸ਼ਨ ਹੈ, ਇਹ ਇਸ ਤੋਂ ਵੀ ਹੋਰ ਜ਼ਿਆਦਾ ਜਿਹੜੇ ਆ ਉਹ ਤੇਜ਼ ਹੋਣਗੇ ਤੇ ਸਾਰੇ ਪੰਜਾਬ ਦੇ ਵਿੱਚ ਕਿਸਾਨ ਜਿਹੜੇ ਆ ਉਹ ਇਹ ਹਰਕਤ ਵਿੱਚ ਆਉਣਗੇ।
ਧਰਨਾ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ 25 ਦਾ ਨੋਟੀਫਿਕੇਸ਼ਨ ਹੈਗਾ ਸਰਕਾਰ ਦੁਆਰਾ, ਜਿਹੜਾ ਕੱਲ੍ਹ ਜਨਤਕ ਕੀਤਾ ਗਿਆ, ਉਹ ਮਿੱਲਾਂ ਨਹੀਂ ਚੱਲੀਆਂ 25 ਨੂੰ। ਇਸ ਕਰਕੇ ਧਰਨਾ ਦਿੱਤਾ ਗਿਆ ਵੀ ਮਿੱਲਾਂ ਚਲਾਓ ਤੇ ਕਿਸਾਨਾਂ ਦਾ ਗੰਨਾ ਤੇ ਰੇਟ ਜਿਹੜਾ ਸਹੀ ਉਹਨਾਂ ਸਰਕਾਰ ਨੇ 15 ਰੁਪਏ ਸਿਰਫ ਨਾਂ ਦਾ ਕੀਤਾ, ਉਹ ਵੀ ਪੂਰੇ ਤਰੀਕੇ ਨਾਲ ਦੱਸੋ ਵੀ ਕੀ ਸਰਕਾਰ ਨੇ ਦੇਣਾ ਤੇ ਕੀ ਮਿੱਲ ਨੇ ਦੇਣਾ।
ਉਹ ਪੂਰੀ ਤਰ੍ਹਾਂ ਘੋਸ਼ਿਤ ਕੁਛ ਨਹੀਂ ਕੀਤਾ ਗਿਆ ਅਜੇ ਤੱਕ ਵੀ। ਉਹ ਸਿਰਫ ਪਰਦੇ ਹੀ ਰੱਖਿਆ ਗਿਆ ਸਭ ਕੁਝ, ਕਿਉਂਕਿ ਸਰਕਾਰੀ ਮਿੱਲ ਦੇ ਵਿੱਚ ਵੀ ਉਹ ਪੂਲਾ ਦਾ ਸੋਟਾ ਆਇਆ, ਤਾਂ ਸਰਕਾਰੀ ਮਿੱਲ ਵੀ ਮੁਕੰਮਲ ਚੱਲੀ ਨਹੀਂ ਅਜੇ ਤੱਕ। ਅਸੀਂ ਸਰਕਾਰ ਨੂੰ ਇਹੋ ਬੇਨਤੀ ਕਰਦੇ ਹਾਂ ਕਿ ਇਹਨੂੰ ਚੰਗੀ ਤਰ੍ਹਾਂ ਓਪਨਲੀ ਗੱਲ ਕੀਤੀ ਜਾਏ। ਪਿਛਲੀ ਵਾਰੀ 25 ਨੂੰ ਮਿੱਲ ਚਲੀ, ਐਤਕੀ ਕਿਉਂ ਨਹੀਂ ਚਲਾ ਰਹੇ ਮਿੱਲ 25 ਨੂੰ?
ਜੇ ਅੱਜ ਸਰਕਾਰ ਨੇ ਨਾ ਤੁਹਾਡੀ ਸੁਣੀ ਤੇ ਅਗਲਾ ਕਦਮ ਤੁਹਾਡਾ ਕੀ ਹੋਵੇ?
ਅਗਲਾ ਜਿਹੜਾ ਕਦਮ ਹੈ ਨਾ ਜੀ, ਸਾਡੀ ਹੁਣ ਮੀਟਿੰਗ ਹੋਈ ਹੈ, ਐਸਡੀਐਮ ਸਾਹਿਬ ਆਏ ਸੀਗੇ। ਐਸਡੀਐਮ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਸਰਕਾਰ ਤੇ ਜਿਹੜੇ ਮਿੱਲ ਮਾਲਕ ਹੈ ਉਹਨਾਂ ਦੀ 5:30 ਵਜੇ ਮੀਟਿੰਗ ਦਾ ਟਾਈਮ ਰੱਖਿਆ ਗਿਆ। ਉਸ ਮੀਟਿੰਗ ਦੇ ਟਾਈਮ ਤੋਂ ਬਾਅਦ ਕੀ ਫੈਸਲਾ ਆਉਂਦਾ ਹੈ, ਐਸੇ ਲਈ ਅਸੀਂ ਅੱਗੇ ਅਗਲਾ ਫੈਸਲਾ ਪੈਂਡਿੰਗ ਰੱਖਤਾ ਹੈ। ਨਹੀਂ ਤਾਂ ਅਸੀਂ ਰੋਡ ਤੇ ਜਾ ਰਹੇ ਸੀ, ਉਸ ਤੋਂ ਪਹਿਲਾਂ ਸਾਨੂੰ ਮੀਟਿੰਗ ਵਾਸਤੇ ਅੰਦਰ ਬੁਲਾਇਆ ਗਿਆ। ਬਾਕੀ ਸ਼ਾਮ ਨੂੰ 5:30 ਵਜੇ ਤੋਂ ਬਾਅਦ ਜੋ ਵੀ ਫੈਸਲਾ ਆਉਂਦਾ ਹੈ, ਉਸ ਤੋਂ ਬਾਅਦ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਇਕੱਠੇ ਹੋ ਕੇ ਫਿਰ ਅਸੀਂ ਉਹ ਅਗਲਾ ਫੈਸਲਾ ਦੱਸਾਂਗੇ।
ਧਰਨਾ ਅੱਜ ਇਸੇ ਤਰ੍ਹਾਂ ਜਾਰੀ ਰਹੇਗਾ?
ਐਸੇ ਤਰ੍ਹਾਂ ਜਾਰੀ ਰਹੂਗਾ ਜੀ ਧਰਨਾ।